ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਅਸੀਂ ਇੱਕ ਹੋਰ ਰੈਸਪੀ ਜੀ ਲੱਗੇ ਆ ਤੁਹਾਡੇ ਨਾਲ ਸ਼ੇਅਰ ਕਰਨ। ਅੱਜ ਅਸੀਂ ਬਣਾਉਣ ਲੱਗੇ ਆ ਕਰੇਲੇ। ਕਰੇਲੇ ਆਪਾਂ ਇਦਾਂ ਦੀ ਟੈਕਨੀਕ ਇੱਕ ਨਵੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਨਾ ਤਾਂ ਆਪਾਂ ਭਰਨੇ ਆ ਤੇ ਨਾ ਆਪਾਂ ਕੱਟਣੇ ਆ। ਅੱਜ ਆਪਾਂ ਕਰੇਲੇ ਬਣਾਵਾਂਗੇ ਕੁੱਟ ਕੇ। ਤੁਸੀਂ ਵੀ ਸੁਣੋਗੇ ਕਿ ਕੁੱਟ ਕੇ ਕਰੇਲੇ ਕਿੱਦਾਂ ਬਣਦੇ ਆ। ਆਜੋ ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ ਅੱਜ ਦੀ ਰੈਸਪੀ। ਉਹਦੇ ਲਈ ਕਰੇਲੇ ਜਿਹੜੇ ਆ 5 ਤੋਂ 6 ਕਰੇਲੇ ਲਏ ਸੀਗੇ। ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਆਪਾਂ ਸਾਰਾ ਕੱਟ ਇਹਨਾਂ ਨੂੰ ਲਗਾ ਲੈਣਾ ਹੈ। ਪਹਿਲਾਂ ਇਹਨਾਂ ਨੂੰ ਧੋ ਲਿਆ ਸੀ ਥੋੜੇ ਥੋੜੇ ਛਿੱਲਣ ਤੋਂ ਬਾਅਦ, ਤੇ ਉਸ ਤੋਂ ਬਾਅਦ ਇਸ ਤਰ੍ਹਾਂ ਪੂਰਾ ਕੱਟ ਲਗਾ ਕੇ ਆਪਾਂ ਜਿਹੜੇ ਬੀਜ ਆ ਇਹ ਕੱਢ ਲੈਣੇ ਆ। ਇਹ ਬਾਅਦ ਵਿੱਚ ਦੇਖਣਾ ਆ, ਜੇ ਬੀਜ ਥੋੜੇ ਵਿੱਚ ਹਾਰਡ ਆ ਤੇ ਤੁਸੀਂ ਉਹਨਾਂ ਨੂੰ ਸੈਪਰੇਟ ਕਰ ਦਿਓ, ਬਾਕੀ ਆਪਾਂ ਇਹੋ ਵਿੱਚ ਹੀ ਐਡ ਕਰ ਲੈਣੇ ਆ। ਕਰੇਲੇ ਜਿਹੜੇ ਆ ਖਾਣ ਲਈ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਆ, ਇੱਕ ਮੈਡੀਸਨ ਵਾਂਗ ਆ ਇਹੋ। ਕੌੜੇ ਤਾਂ ਜ਼ਰੂਰ ਹੁੰਦੇ ਆ ਥੋੜੇ, ਪਰ ਇਹਨਾਂ ਦਾ ਫਾਇਦਾ ਬਹੁਤ ਹੁੰਦਾ ਆ।
ਮੈਡਮ ਜੀ, ਕਰੇਲੇ ਤਾਂ ਤੁਸੀਂ ਬਣਾਉਣ ਲੱਗੇ, ਪਹਿਲਾਂ ਨਾਂ ਤਾਂ ਦੱਸੋ ਵੀ ਕੀ ਆ ਰੈਸਪੀ ਦਾ ਨਾਂ ਕੀ ਆ?
ਇਹ ਰੈਸਪੀ ਦਾ ਨਾਂ ਹੈਗਾ, ਨਾ ਤਾਂ ਜੀ ਭਰ ਕੇ ਆ ਨਾ ਕੁੱਟ ਕੇ ਆ, ਇਹ ਆਪਾਂ ਬਣਾਉਣੇ ਆ ਕੁਚਲ ਕੁਚਲ ਕੇ, ਕੁਚਲ ਕੇ ਇਹ ਹੈਗੇ।
ਕੁਚਲੇ ਕਰੇਲੇ, ਕੁਚਲੇ ਕਰੇਲੇ ਆ ਜੀ ਨਾਂ ਇਸ ਰੈਸਪੀ ਦਾ।
ਹਾਂ, ਕਰੇਲੇ ਤੁਸੀਂ ਦੇਖ ਸਕਦੇ ਆ ਫਰੈਸ਼ ਲਏ ਸੀਗੇ, ਸੌਫਟ। ਇਹਦੇ ਵਿੱਚ ਜ਼ਿਆਦਾ ਜਿਹੜੇ ਹਾਰਡ ਬੀਜ ਨਹੀਂ ਹੈਗੇ। ਜੇ ਤੁਸੀਂ ਬਣਾਉਂਦੇ ਆ ਕਈ ਵਾਰੀ ਵਿੱਚ ਰੈੱਡ ਹੋ ਜਾਂਦੇ, ਯੈਲੋ ਹੋ ਜਾਂਦੇ ਆ, ਤਾਂ ਉਹਨਾਂ ਨੂੰ ਜ਼ਰੂਰ ਕੱਢ ਦਿਓ। ਤੇ ਬਾਕੀ ਆਪਾਂ ਸੌਫਟ ਜਿਹੜੇ ਆ ਉਹ ਆਪਾਂ ਇਹਦੇ ਵਿੱਚ ਹੀ ਐਡ ਕਰਨੇ ਆ। ਆਪਾਂ ਕੁਝ ਵੀ ਕੱਟਣਾ ਨਹੀਂ ਹੋ, ਤੁਸੀਂ ਦੇਖਦੇ ਜਾਓ, ਆਪਾਂ ਸਾਰਾ ਕੁਝ ਦੇਸੀ ਤਰੀਕੇ ਨਾਲ ਕੂੰਡੇ ਦੇ ਵਿੱਚ ਕੁੱਟ-ਕੁੱਟ ਕੇ ਨਾ ਆਪਾਂ ਸਾਰਾ ਕੁਝ ਬਣਾ ਲੈਣਾ ਹੈ।
ਇਹ ਕੁੱਟ-ਕੁੱਟ ਕੇ ਬਣਾਉਣੇ ਆ ਜੀ।
ਕਰੇਲੇ ਕੌੜੇ ਕਿੱਦਾਂ ਰਹਿ ਜਾਣਗੇ, ਇੰਨੀ ਕੁੱਟ ਪੈਣੀ ਅੱਜ, ਦੇਖੀ ਜਾਇਓ। ਸਵੇਰੇ ਸਵੇਰੇ ਕਰੇਲੇ ਕੁੱਟ ਦੇਣੇ ਅੱਜ ਆਪਾਂ।
ਮੈਡਮ ਜੀ, ਆਹ ਕੀ ਰੱਖਿਆ ਜੀ?
ਕਿਹੜਾ ਜਨਾਬੇ? ਇਹ ਪਿਆਜ਼ ਜੀ, ਟਮਾਟਰ ਆ, ਇਹ ਕੱਚੀ ਅੰਬੀ ਲਈ ਆ, ਵਿੱਚ ਐਡ ਕਰਾਂਗੇ ਲਸਣ, ਅਦਰਕ ਤੇ ਲਾਲ ਸੁੱਕੀਆਂ ਮਿਰਚਾਂ ਲਈਆਂ।
ਸਹੀ ਹੈ, ਠੀਕ ਹੈ।
ਹੁਣ ਤੁਸੀਂ ਦੇਖ ਸਕਦੇ ਇਸ ਤਰ੍ਹਾਂ ਆਪਾਂ ਸਾਰੀਆਂ ਛਿੱਲਾਂ ਸੈਪਰੇਟ ਕਰ ਲਈਆਂ। ਥੋੜੇ ਥੋੜੇ ਛਿੱਲ ਲਏ ਸੀ ਕਰੇਲੇ, ਧੋ ਲਏ ਸੀ ਤੇ ਉਸ ਤੋਂ ਬਾਅਦ ਕੱਟੇ ਆ। ਹੁਣ ਇੱਦਾਂ ਇੱਕ ਇੱਕ ਛਿੱਲ ਨੂੰ ਲੈ ਕੇ, ਕੁੰਡਾ ਤਾਂ ਆਮ ਸਾਰੇ ਘਰਾਂ ਵਿੱਚ ਹੁੰਦਾ ਆ ਤੇ ਸਾਡੇ ਕੋਲ ਪਰ ਥੋੜਾ ਛੋਟਾ ਆ, ਤੇ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਇਹਨੂੰ ਕੁੱਟਣਾ ਆ, ਦੋ ਦੋ ਚਾਰ ਚਾਰ ਸੱਟਾਂ ਇਹਨੂੰ ਮਾਰ ਲੈਣੀਆਂ।
ਆਹ ਤਾਂ ਮੈਡਮ ਜੀ ਤੁਸੀਂ ਨਵਾਂ ਕੰਮ ਕਰਨ ਲੱਗੇ ਆ, ਕਰੇਲੇ ਕੁੱਟਣ ਲੱਗੇ ਆ।
ਮੈਂ ਕਿਹਾ ਕੋਈ ਕਹੂਗਾ ਨਹੀਂ ਕਰੇਲੇ ਕੌੜੇ ਬਣੇ ਆ, ਨਾਲੇ ਕੁੱਟ-ਕੁੱਟ ਕੇ ਕਹਿ ਕੇ ਦੋ ਕੌੜੇ ਬਣ ਗਏ। ਆਹ ਦੇਖੋ, ਬਸ ਇੱਦਾਂ ਕੁ ਦੀ ਹਾਲਤ ਕਰ ਲੈਣੀ ਇਹਦੀ। ਟੇਸਟ ਨਵਾਂ ਖਾਣਾ ਤਾਂ ਕੁਛ ਨਵਾਂ ਤਾਂ ਕਰਨਾ ਪੈਣਾ ਨਾ ਆਪਾਂ ਨੂੰ।
ਹੂੰ।
ਭਰਨੇ ਦਾ ਝੰਜਟ ਨਹੀਂ ਹੋ ਜੀ, ਕੋਈ ਕੱਟਣੇ ਦਾ ਝੰਜਟ ਨਹੀਂ ਹੈ, ਬਸ ਕੁੰਡੀ ਲਾ ਕੇ ਬਹਿ ਜਾਓ ਇੱਕ ਵਾਰੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆਪਾਂ ਸਾਰੇ ਕਰੇਲੇ ਇਸ ਤਰ੍ਹਾਂ ਕੁੱਟ ਕੇ ਰੱਖ ਲੈਣੇ ਆ। ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਦੋ ਦੋ ਚਾਰ ਚਾਰ ਸੱਟਾਂ ਜਿਹੜੀਆਂ ਉਹ ਮਾਰਨੀਆਂ। ਇਸ ਤਰ੍ਹਾਂ ਆਪਾਂ ਛਿਲਕੇ ਜਿਹੜੇ ਆ ਉਹ ਕੱਲਾ ਕੱਲਾ ਕਰਕੇ ਸਾਰੇ ਕੁੱਟ ਲਏ ਆ। ਤੇ ਇਸ ਤਰ੍ਹਾਂ ਵਿੱਚੋਂ ਦੇਖੋ ਇਹ ਪਾਣੀ ਵੀ ਨਿਕਲਿਆ ਤੇ ਇਹ ਛਿੱਲਾਂ ਵੀ ਨਿਕਲੀਆਂ, ਇਹਦੇ ਨਾਲ ਇਹਦੀ ਕੜਤਨ ਵੀ ਘੱਟ ਜਾਂਦੀ ਹੈ ਤੇ ਇਹਦਾ ਕੌੜਾਪਨ ਜਿਹੜਾ ਹੁਣ ਘੱਟ ਥੋੜਾ ਬਣੂਗਾ। ਤੇ ਹੁਣ ਜਦ ਤੱਕ ਆਪਾਂ ਦੂਸਰਾ ਮਟੀਰੀਅਲ ਰੈਡੀ ਕਰਨਾ ਹੈ, ਇਹ ਛਿਲਕਿਆਂ ਨੂੰ ਇੱਕ ਬਾਉਲ ਦੇ ਵਿੱਚ ਪਾ ਲਓ ਵੱਡੀ 'ਚ, ਤੇ ਨਾਲ ਹੀ ਥੋੜਾ ਨਮਕ ਤੇ ਥੋੜੀ ਹਲਦੀ ਆਪਾਂ ਲਗਾ ਕੇ ਨਾ ਇਹਨੂੰ ਰੱਖ ਦੇਣਾ ਆ 5-7 ਮਿੰਟ, ਜਦ ਤੱਕ ਇਹਦੇ ਵਿੱਚੋਂ ਜਿਹੜਾ ਪਾਣੀ ਥੋੜਾ ਨਿਕਲ ਜਾਣਾ ਹੈ ਤੇ ਕੌੜਾਪਨ ਜਿਹੜਾ ਹੋਰ ਘੱਟ ਜਾਣਾ। ਇਹਨੂੰ ਇਸ ਤਰ੍ਹਾਂ ਆਪਾਂ ਸਾਰਾ ਮਿਕਸ ਕਰਕੇ ਛੱਡ ਦੇਣਾ। ਇਹਨੂੰ ਸਾਈਡ ਤੇ ਕਰਦੇ ਹਾਂ ਤੇ ਨਾਲ ਹੀ ਹੁਣ ਤੁਸੀਂ ਦੇਖ ਸਕਦੇ ਆਪਾਂ ਇਹ ਜਿਹੜਾ ਮਟੀਰੀਅਲ ਲਿਆ ਆਪਾਂ ਇਹ ਵੀ ਸਾਰਾ ਕੁੱਟਣਾ ਹੀ ਆ, ਕੱਟਣਾ ਆਪਾਂ ਕੁਛ ਨਹੀਂ ਉਹ ਸਾਰਾ ਕੁਝ ਕੁੱਟ ਕੇ ਇਹਦੇ ਵਿੱਚ ਐਡ ਕਰਨਾ ਹੈ। ਲਸਣ ਲਿਆ ਤੇ ਨਾਲ ਲਾਲ ਮਿਰਚਾਂ ਸੁੱਕੀਆਂ ਜਿਹੜੀਆਂ ਤਿੰਨ ਆ ਉਹ ਆਪਾਂ ਇਹਦੇ ਵਿੱਚ ਪਾਉਣੀਆਂ। ਇਸੇ ਤਰ੍ਹਾਂ ਹੀ ਮੈਂ ਸਾਬਤਾ ਹੀ ਕੁੱਟਣਾ ਆ, ਪਹਿਲਾਂ ਇਹ ਕੁੱਟ ਲਵਾਂਗੇ, ਫਿਰ ਇਹ ਦੋ ਪਿਆਜ਼ ਆ ਤੇ ਉਸ ਤੋਂ ਬਾਅਦ ਕੱਚੀ ਅੰਬੀ ਲਈ ਆ ਆਪਾਂ ਇਹ ਕੁੱਟਣਾ, ਅਦਰਕ ਤੇ ਟਮਾਟਰ ਆਪਾਂ ਇਸੇ ਤਰ੍ਹਾਂ ਹੀ ਸਾਬਤੇ ਜਿਹੜੇ ਵਿੱਚ ਐਡ ਕਰਨੇ ਆ। ਤੇ ਕੁੱਟਣਾ ਵੀ ਇਸ ਤਰ੍ਹਾਂ ਨਹੀਂ ਹੋ ਕਿ ਆਪਾਂ ਪੇਸਟ ਬਣਾਉਣੀ ਆ, ਜਿਸ ਤਰ੍ਹਾਂ ਬਸ ਦਰੜ ਫਰੜ ਨਹੀਂ ਕਰਦੇ ਆਪਾਂ ਉਸ ਤਰ੍ਹਾਂ ਹੀ ਇਹਨੂੰ ਬਸ ਥੋੜੀ ਥੋੜੀ ਸੱਟ ਮਾਰਨੀ ਆ। ਸਾਰੀਆਂ ਲਸਣ ਦੀਆਂ ਕਲੀਆਂ ਤੇ ਬਸ ਇੱਕ ਇੱਕ ਦੋ ਦੋ ਵਾਰ ਇੱਦਾਂ ਸੱਟ ਮਾਰ ਲੈਣੀ ਤੇ ਜਿਹੜੀ ਮਿਰਚ ਆ ਉਹਨੂੰ ਥੋੜਾ ਕੁੱਟ ਲਓ। ਹੁਣ ਇਹਨੂੰ ਆਪਾਂ ਸੈਪਰੇਟ ਕਰੀ ਜਾਣਾ ਤੇ ਫਿਰ ਬਾਅਦ ਵਿੱਚ ਆਪਾਂ ਅੰਬੀ ਐਡ ਕਰਾਂਗੇ ਤੇ ਉਹ ਵੀ ਕੁੱਟ ਲੈਣੀ ਆ। ਬਸ ਇਸੇ ਤਰ੍ਹਾਂ ਦਾ ਹੀ ਕੁੱਟਣਾ ਆ, ਇਹਨੂੰ ਆਪਾਂ ਪੇਸਟ ਨਹੀਂ ਬਣਾਉਣੀ। ਇਹਦਾ ਟੇਸਟ ਬਹੁਤ ਵਧੀਆ ਆਉਣਾ ਆ ਜਦੋਂ ਆਪਾਂ ਸਾਰਾ ਮਸਾਲਾ ਵਿੱਚ ਐਡ ਕਰਾਂਗੇ। ਨਾਲ ਹੀ ਪਾਵਾਂਗੇ ਜੀ ਅੰਬੀ ਜਿਹੜੀ ਕੱਟੀ ਆ, ਇਹ ਵੀ ਇਸ ਤਰ੍ਹਾਂ ਹੀ ਆਪਾਂ ਥੋੜੀ ਥੋੜੀ ਸੱਟ ਮਾਰ ਲੈਣੀ।
ਹੁਣ ਮੌਸਮ ਵਧੀਆ ਆ, ਕੱਚੀਆਂ ਅੰਬੀਆਂ ਜਿਹੜੀਆਂ ਗਰਮੀਆਂ ਵਿੱਚ ਤਾਂ ਆਮ ਹੀ ਮਿਲ ਜਾਂਦੀਆਂ, ਮੌਸਮ ਵਧੀਆ ਤਾਂ ਨਹੀਂ, ਗਰਮੀ ਬੜਾ ਸ਼ੁਰੂ ਹੋ ਗਿਆ ਜ਼ਿਆਦਾ। ਤੇ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਇਹ ਵਿੱਚ ਐਡ ਕਰਨੀਆਂ ਚਾਹੀਦੀਆਂ ਆਪਾਂ ਨੂੰ ਖਾਣੇ ਦੇ। ਇਹਨਾਂ ਦੇ ਬੈਨੀਫਿਟ ਵੀ ਬਹੁਤ ਹੁੰਦੇ ਆ ਤੇ ਟੇਸਟ ਲਈ ਵੀ ਵਧੀਆ ਆ। ਬਸ ਇਸ ਤਰ੍ਹਾਂ ਹੀ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਜਿਹੜਾ ਕੁੱਟ ਲੈਣਾ। ਹੁਣ ਅੱਗੇ ਵਾਰੀ ਆ ਗਈ ਜੀ ਪਿਆਜ਼ ਦੀ। ਪਿਆਜ਼ ਵੀ ਨਹੀਂ ਕੱਟਣਾ ਜੀ, ਆਪਾਂ ਇੱਦਾਂ ਹੀ ਕੁੱਟਾਂਗੇ। ਇੱਕ ਦੋ ਸੱਟ ਵੱਜ ਗਈ ਤੇ ਨਾਲ ਹੀ ਇਹ ਕੁੱਟ ਹੋ ਜਾਣਾ ਹੈ। ਥੋੜ੍ਹਾ ਹਾਰਡ ਜ਼ਰੂਰ ਹੁੰਦਾ ਹੈ ਜਦੋਂ ਆਪਾਂ ਪੂਰਾ ਸਾਬਤ ਕੁੱਟਦੇ ਹਾਂ, ਪਰ ਇਸੇ ਤਰ੍ਹਾਂ ਹੀ ਕੁੱਟਣਾ ਹੈ। ਤੁਸੀਂ ਦੇਖ ਸਕਦੇ ਇਸ ਤਰ੍ਹਾਂ ਆਪਾਂ ਸਾਰਾ ਮਟੀਰੀਅਲ ਜਿਹੜਾ ਕੁੱਟ ਕੇ ਰੈਡੀ ਕਰ ਲਿਆ ਹੈ। ਤੇ ਇਹ ਵਾਲਾ ਜਿਹੜਾ ਕਰੇਲਿਆਂ ਦੇ ਵਿੱਚੋਂ ਆਪਾਂ ਮਟੀਰੀਅਲ ਕੱਢਿਆ ਸੀ, ਉਹਦੇ ਵਿੱਚ ਥੋੜ੍ਹੇ ਬੀਜ ਸੀ ਜਿਹੜੇ ਹਾਰਡ ਸੀਗੇ, ਉਹ ਵੀ ਆਪਾਂ ਸੈਪਰੇਟ ਕੱਢ ਦਿੱਤੇ ਆ। ਤੇ ਹੁਣ ਪਹਿਲਾਂ ਆਪਾਂ ਜੀ ਪੈਨ ਦੇ ਵਿੱਚ ਲਿਆ ਥੋੜ੍ਹਾ ਤੇਲ ਪਾਇਆ। ਤੁਸੀਂ ਕਿਸੇ ਵੀ ਤੇਲ ਵਿੱਚ ਬਣਾ ਸਕਦੇ ਹੋ, ਜੇ ਸਰ੍ਹੋਂ ਦੇ ਤੇਲ ਵਿੱਚ ਬਣਾਉਂਦੇ ਆ ਤਾਂ ਉਹਦੇ ਵਿੱਚ ਵੀ ਬਣਾ ਲਓ, ਪਰ ਅਸੀਂ ਦੂਸਰਾ ਹੀ ਕੁਕਿੰਗ ਆਇਲ ਜਿਹੜਾ ਯੂਜ਼ ਕਰਨ ਲੱਗੇ ਹਾਂ। ਥੋੜ੍ਹਾ ਇਹਦੇ ਵਿੱਚ ਪਾ ਲਓ ਜੀਰਾ। ਤੇ ਇਹ ਕਰੇਲੇ ਤੁਸੀਂ ਦੇਖ ਸਕਦੇ ਆ, ਨਮਕ ਤੇ ਹਲਦੀ ਆਪਾਂ ਜਿਹੜੀ ਛਿੱਲਣ ਲਗਾ ਕੇ ਰੱਖੀ ਸੀਗੀ, ਇਹਦੇ ਵਿੱਚੋਂ ਵੀ ਪਾਣੀ ਜਿਹੜਾ ਹੈ ਨਾ ਹੁਣ ਨਿਕਲ ਗਿਆ ਆ। ਤੇ ਆਪਾਂ ਪਹਿਲਾਂ ਇਹ ਐਡ ਕਰਾਂਗੇ। ਤੇ ਐਡ ਕਰਨ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਇਹਨੂੰ ਹੱਥ ਵਿੱਚ ਲੈ ਕੇ ਥੋੜ੍ਹਾ ਨਿਚੋੜ ਜ਼ਰੂਰ ਲੈਣਾ। ਤੁਸੀਂ ਦੇਖ ਸਕਦੇ ਕਿੰਨਾ ਪਾਣੀ ਨਿਕਲਦਾ ਪਿਆ, ਇਹਦੇ ਨਾਲ ਇਹਦੀ ਜਿਹੜੀ ਕੁੜੱਤਣ ਆ ਹੋਰ ਵੀ ਘੱਟ ਜਾਣੀ ਆ ਤੇ ਕੌੜੇ ਬਹੁਤ ਘੱਟ ਬਣਨੇ ਆ। ਬਸ ਇਸੇ ਤਰ੍ਹਾਂ ਹੁਣ ਆਪਾਂ ਪਹਿਲਾਂ ਇਹਨੇ ਛਿਲਕਿਆਂ ਨੂੰ 5 ਤੋਂ 7 ਮਿੰਟ ਸੇਕ ਲਗਾ ਲੈਣਾ ਹੈ। ਤੇ ਉਸ ਤੋਂ ਬਾਅਦ ਆਪਾਂ ਇਹ ਜਿਹੜਾ ਮਟੀਰੀਅਲ ਰੈਡੀ ਕੀਤਾ ਆ, ਆਪਾਂ ਇਹਦੇ ਵਿੱਚ ਐਡ ਕਰ ਦੇਣਾ ਆ। ਇਹਦਾ ਕੰਮ ਵੀ ਬਹੁਤ ਘੱਟ ਆ ਤੇ ਡਿਫਰੈਂਟ ਤਰੀਕੇ ਨਾਲ ਬਣਦੇ ਤੇ ਕੌੜੇ ਤਾਂ ਬਿਲਕੁਲ ਨਹੀਂ ਬਣਦੇ। ਇਸ ਤਰ੍ਹਾਂ ਤੁਸੀਂ ਟਰਾਈ ਜ਼ਰੂਰ ਕਰਿਓ। ਇਹ ਸਾਰੀਆਂ ਛਿਲਕਿਆਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਸੇਕ ਲਵਾ ਲੈਣਾ। ਵੱਖਰਾ ਤੜਕਾ ਕੁਛ ਨਹੀਂ ਲਗਾਉਣਾ, ਨਾ ਵੱਖਰੇ ਆਪਾਂ ਇਹ ਫਰਾਈ ਕਰਨੇ ਆ। ਬਸ ਜਦੋਂ ਸੇਕ ਲੱਗ ਗਿਆ ਤੇ ਨਾਲ ਹੀ ਆਪਾਂ ਜਿਹੜਾ ਮਟੀਰੀਅਲ ਕੁੱਟ ਕੇ ਰੈਡੀ ਕੀਤਾ ਹੈ ਉਹ ਆਪਾਂ ਇਹਦੇ ਵਿੱਚ ਐਡ ਕਰ ਦੇਣਾ।
ਇਸ ਤਰ੍ਹਾਂ ਆਪਾਂ ਸੇਕ ਲਗਾ ਲਿਆ 5 ਮਿੰਟ, ਲੋ ਫਲੇਮ ਤੇ ਆਪਾਂ ਸੇਕ ਲਗਾਇਆ। ਤੁਸੀਂ ਦੇਖ ਸਕਦੇ ਕਲਰ ਵੀ ਇਹਦਾ ਚੇਂਜ ਹੋ ਗਿਆ ਹੈ। ਤੇ ਹੁਣ ਨਾਲ ਹੀ ਆਪਾਂ ਜਿਹੜਾ ਮਟੀਰੀਅਲ ਰੈਡੀ ਕੀਤਾ ਸੀ ਉਹ ਆਪਾਂ ਇਹਦੇ ਵਿੱਚ ਸਾਰਾ ਐਡ ਕਰ ਦੇਣਾ ਹੈ। ਇਹ ਪਾਤੇ ਜੀ ਪਿਆਜ਼, ਅਦਰਕ, ਮਿਰਚਾਂ ਤੇ ਲਸਣ ਤੇ ਜਿਹੜੀ ਅੰਬੀ ਕੁੱਟੀ ਸੀ ਆਪਾਂ ਨਾਲ ਹੀ, ਤੇ ਨਾਲ ਹੀ ਇਹ ਮਟੀਰੀਅਲ ਜਿਹੜਾ ਕਰੇਲਿਆਂ ਦੇ ਵਿੱਚੋਂ ਨਿਕਲਿਆ ਤੇ ਇਹ 2 ਟਮਾਟਰ ਇਹ ਵੀ ਇੱਦਾਂ ਹੀ ਆਪਾਂ ਸਾਬਤੇ ਪਾ ਦੇਣੇ। ਪਾਉਣ ਤੋਂ ਬਾਅਦ ਨਾਲ ਹੀ ਤੁਸੀਂ ਦੇਖ ਸਕਦੇ ਹੋ ਹਾਫ ਟੇਬਲ ਸਪੂਨ ਲਈ ਹੈ ਜੀ ਸੌਂਫ, ਇਹ ਵੀ ਵਿੱਚ ਐਡ ਕਰਾਂਗੇ ਤੇ ਸੁੱਕੀ ਮੇਥੀ ਐਡ ਕਰ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ
1 2 3।
ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਥੋੜਾ ਨਮਕ ਪਾ ਕੇ ਆਪਾਂ ਇਹਨੂੰ ਕਵਰ ਕਰ ਦੇਣਾ ਤੇ 5 ਤੋਂ 7 ਮਿੰਟ ਫਿਰ ਇਹਨੂੰ ਸੇਕ ਲਗਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਹਲਦੀ ਮਿਰਚ ਕੁਛ ਐਡ ਕਰਨਾ ਤੇ ਉਹ ਬਾਅਦ ਵਿੱਚ ਕਰਾਂਗੇ। ਥੋੜਾ ਨਮਕ ਆਪਾਂ ਜਿਹੜਾ ਉਹ ਪਹਿਲਾਂ ਐਡ ਕਰ ਦੇਣਾ। ਥੋੜਾ ਨਮਕ ਹੀ ਪਾਣਾ ਹੈ ਆਪਾਂ, ਥੋੜਾ ਨਮਕ ਪਹਿਲਾਂ ਪਾਇਆ ਵੀ ਸੀ ਜਦੋਂ ਆਪਾਂ ਕਰੇਲੇ ਪਹਿਲਾਂ ਛਿਲਕਿਆਂ ਨੂੰ ਲਗਾਇਆ। ਬਹੁਤ ਵਧੀਆ ਟੇਸਟ ਆਉਣਾ ਹੈ, ਜ਼ਿਆਦਾ ਕੋਈ ਕੰਮ ਵੀ ਨਹੀਂ ਸੀਗਾ। ਆਪਾਂ ਇੱਕ ਹੀ ਵਾਰੀ ਮਟੀਰੀਅਲ ਰੈਡੀ ਕਰਕੇ ਜਿਹੜਾ ਇਹਨੂੰ ਆਪਾਂ ਬਣਾ ਲੈਣਾ ਆ ਤੇ ਇੱਦਾਂ ਕਰ ਦਿਓ ਜੀ ਕਵਰ। ਸਾਰਿਆਂ ਨੇ ਕਮੈਂਟ ਬਹੁਤ ਸੋਹਣੇ ਕੀਤੇ, ਮੇਰੀਆਂ ਕਈ ਭੈਣਾਂ ਨੇ ਦੱਸਿਆ ਕਿ ਕਿਹੜੀ ਕਿਹੜੀ ਸਿਟੀ ਤੋਂ ਸਾਡੀਆਂ ਵੀਡੀਓ ਦੇਖਦੇ ਆ। ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਇੱਦਾਂ ਕਮੈਂਟ ਕਰਦੇ ਆ। ਤੇ ਇਸ ਵੀਡੀਓ ਨੂੰ ਵੀ ਪਿਆਰ ਦਿਓ, ਕਮੈਂਟ ਕਰਨਾ ਨਾ ਭੁੱਲਿਓ। 5 ਤੋਂ 7 ਮਿੰਟ ਸੇਕ ਲਗਾ ਲਿਆ ਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਣਾ ਲਾਸਟ ਤੇ ਜਿਹੜਾ ਮਸਾਲਾ ਆਪਾਂ ਪਾਉਣਾ ਆ। ਇਹਦੇ ਵਿੱਚ ਆਪਾਂ ਹਲਦੀ ਤੇ ਥੋੜੀ ਜਿਹੀ ਦੇਗੀ ਮਿਰਚੀ ਐਡ ਕਰਨੀ ਆ ਤੇ ਨਮਕ ਆਪਾਂ ਪਾ ਦਿੱਤਾ ਸੀ। ਤੇ ਮਿਰਚ ਜੇ ਤੁਸੀਂ ਸਪਾਈਸੀ ਖਾਂਦੇ ਆ ਤਾਂ ਥੋੜੀ ਹੋਰ ਐਡ ਕਰ ਲਓ, ਮੈਂ ਹੋਰ ਨਹੀਂ ਐਡ ਕਰਾਂਗੀ ਕਿਉਂਕਿ ਅਸੀਂ ਵਿੱਚ ਜਿਹੜੀਆਂ 2 ਤੋਂ 3 ਮਿਰਚਾਂ ਕੁੱਟ ਕੇ ਆਪਾਂ ਜਿਹੜੀਆਂ ਐਡ ਕਰ ਲਈਆਂ। ਹੁਣ ਆਪਾਂ ਇਹਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਤੇ 5 ਮਿੰਟ ਆਪਾਂ ਇਹਨੂੰ ਕਵਰ ਕਰ ਦੇਣਾ ਤੇ ਉਸ ਤੋਂ ਬਾਅਦ ਜੀ ਕਰੇਲੇ ਜਿਹੜੇ ਅੱਜ ਦੇ ਆ ਇਹ ਬਣ ਕੇ ਰੈਡੀ ਆ। ਕੜੱਤਣ ਤਾਂ ਬਿਲਕੁਲ ਨਹੀਂ ਰਹੀ ਹੋਣੀ। ਜੇ ਤੁਸੀਂ ਇਸ ਕਰਕੇ ਨਹੀਂ ਕਰੇਲੇ ਖਾਂਦੇ ਕਿ ਕੌੜੇ ਬਣਦੇ ਆ, ਤੇ ਇੱਕ ਵਾਰੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਓ ਤੇ ਬਣਾ ਕੇ ਜ਼ਰੂਰ ਖਾਓ। ਹਾਂਜੀ, ਸਬਜ਼ੀ ਹੋ ਗਈ ਆ ਜੀ ਰੈਡੀ। ਥੋੜੇ ਟਾਈਮ ਵਿੱਚ ਆਪਾਂ ਅੱਜ ਕਰੇਲਿਆਂ ਦੀ ਇੱਕ ਵੱਖਰੀ ਜਿਹੜੀ ਰੈਸਪੀ ਤਿਆਰ ਕੀਤੀ ਆ। ਸਮੈਲ ਬਹੁਤ ਵਧੀਆ ਆ ਰਹੀ ਆ, ਤੁਸੀਂ ਦੇਖ ਸਕਦੇ ਆ, ਦੇਖਣ ਨੂੰ ਵੀ ਬੜੀ ਸਵਾਦ ਲੱਗਦੀ ਆ। ਮਟੀਰੀਅਲ ਸਾਰਾ ਵਿੱਚ ਹੋ ਗਿਆ ਜੀ ਮਿਕਸ। ਲੋ ਫਲੇਮ ਤੇ ਆਪਾਂ ਸੇਕ ਲਗਾਇਆ ਇਹਨੂੰ 5 ਤੋਂ 7 ਮਿੰਟ, ਜਦੋਂ ਆਪਾਂ ਹਲਦੀ ਵਗੈਰਾ ਪਾ ਲਈ ਸੀ ਤੇ ਫਿਰ ਬਣ ਕੇ ਹੋ ਗਈ ਜੀ ਰੈਡੀ ਸਬਜ਼ੀ।
ਤੁਸੀਂ ਦੇਖ ਸਕਦੇ ਇੱਕਦਮ ਜਿੱਦਾਂ ਆਪਾਂ ਕਰੇਲੇ ਭਰ ਕੇ ਬਣਾਉਂਦੇ ਆ ਉਹਦੇ ਵਾਂਗ ਹੀ ਬਣ ਗਈ ਆ, ਪਰ ਇਹਦੇ ਵਿੱਚ ਕੰਮ ਵੀ ਥੋੜਾ ਘੱਟ ਹੋਇਆ ਤੇ ਜਲਦੀ ਰੈਡੀ ਹੋ ਗਈ। ਤੁਸੀਂ ਵੀ ਟਰਾਈ ਜ਼ਰੂਰ ਕਰਿਓ, ਕੌੜੇ ਬਿਲਕੁਲ ਨਹੀਂ ਬਣਦੇ ਤੇ ਸਾਰੀ ਫੈਮਿਲੀ ਨਾਲ ਸ਼ੇਅਰ ਕਰੋ, ਬਣਾ ਕੇ ਖਾਓ। ਤੇ ਆਪਾਂ ਮਿਲਦੇ ਆਪਾਂ ਤੁਹਾਨੂੰ ਇੱਕ ਨਵੀਂ ਰੈਸਪੀ ਦੇ ਨਾਲ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ, ਟੇਕ ਕੇਅਰ ਜੀ।